Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਗਾਇਜ਼, ਸ਼ਾਮ ਦਾ ਟਾਈਮ ਹੈ ਤੇ ਕਹਿੰਦੇ ਆਪਾਂ ਹੈਗੇ ਰਸੋਈ ਦੇ ਵਿੱਚ, ਜਿੱਦਾਂ ਕਿ ਮੈਂ ਤੁਹਾਨੂੰ ਰੋਜ਼ ਮਿਲਦੀ ਹਾਂ ਆਪਣੀ ਕਿਊਟ ਜਿਹੀ ਨਿੱਕੀ ਜਿਹੀ ਰਸੋਈ ਦੇ ਵਿੱਚ। ਸੋ
ਹੈਂ, ਰਸੋਈਆਂ ਵੀ ਕਿਊਟ ਹੋਣ ਲੱਗ ਗਈਆਂ, ਮੈਨੂੰ ਤਾਂ ਅੱਜ ਪਤਾ ਲੱਗਾ। ਨਿੱਕੀ ਜਿਹੀ ਕਿਊਟ ਜਿਹੀ ਰਸੋਈ ਦੇ ਵਿੱਚ ਆ ਕਿਊਟ ਜਿਹੜਾ ਕਹਿਣਾ ਵਾ, ਜਾ ਕੇ ਆਪਦੇ ਘਰ ਵਾਲੇ ਹਰਮਨ ਨੂੰ ਕਹਿ। ਰਸੋਈ ਕਿਊਟ ਜਿਹੀ ਰਸੋਈ ਦਾ ਕੀ ਮਤਲਬ ਆ? ਅਖੇ ਅੱਜ ਮੈਂ ਹੈਗੀ ਆ ਵਲੌਗ ਸ਼ੁਰੂ ਕਰਨ ਲੱਗੀ ਆ ਆਪਦੀ ਕਿਊਟ ਜਿਹੀ ਰਸੋਈ ਦੇ ਵਿੱਚ। ਹਮੇਸ਼ਾ ਹੀ ਤੇਰਾ ਵਲੌਗ ਜਿਹੜਾ ਰਸੋਈ ਦੇ ਵਿੱਚ ਹੀ ਸ਼ੁਰੂ ਹੁੰਦਾ, ਪਰ ਰਸੋਈ ਕਿਊਟ ਕਦੋਂ ਤੋਂ ਹੋ ਗਈ ਇਹ ਨਹੀਂ ਪਤਾ ਲੱਗਾ।
ਬਹੁਤ ਸਾਰੇ ਮੈਸੇਜ ਆ ਰਹੇ ਸੀ ਤੁਸੀਂ ਪ੍ਰੈਂਕ ਕਰੋ, ਅੱਜ ਆਪਾਂ ਕਰਦੇ ਹਾਂ ਪ੍ਰੈਂਕ।
ਮੈਨੂੰ ਤਾਂ ਨਾ ਅੱਜ ਤੱਕ ਇਸ ਗੱਲ ਦੀ ਸਮਝ ਨਹੀਂ ਆਏਗੀ ਵੀ ਉਹ ਕਿਹੜੇ ਲੋਕ ਆ ਜਿਹੜੇ ਇਹਨੂੰ ਮੈਸੇਜ ਕਰਦੇ ਆ ਵੀ ਦੀਦੀ ਤੁਸੀਂ ਮੇਕਅਪ ਵੀਡੀਓ ਲੈ ਕੇ ਆਓ, ਦੀਦੀ ਤੁਸੀਂ ਪ੍ਰੈਂਕ ਵੀਡੀਓ ਲੈ ਕੇ ਆਓ, ਦੀਦੀ ਅਸੀਂ ਤੁਹਾਨੂੰ ਸਵਾਲ ਪੁੱਛਦੇ ਹਾਂ ਤੁਸੀਂ ਉਹਦੇ ਜਵਾਬ ਦਿਓ, ਦੀਦੀ ਆਪਦੀਆਂ ਫੋਟੋਆਂ ਪਾਓ, ਦੀਦੀ ਵੀਡੀਓ ਪਾਓ, ਐਂ ਕਰੋ ਜਿਉਂ ਕਰੋ। ਕਿਹੜੇ ਲੋਕ ਆ ਜਿਹੜੇ ਇਹਨੂੰ ਮੈਸੇਜ ਕਰਦੇ ਆ ਵੀ ਹਾਂ ਦੀਦੀ ਤੁਸੀਂ ਐਂ ਕਰੋ?
ਕਿਹਦੇ ਨਾਲ? ਹਬੀ ਨਾਲ ਕਰਦੇ ਹਾਂ ਪ੍ਰੈਂਕ।
ਹਬੀ ਦੇ ਨਾਮ ਤਾਂ ਮੂੰਹ ਕਿਵੇਂ ਬਣਾਉਣੀ ਆ, ਨਾਸਾਂ ਹੀ ਫੈਲਾ ਲੈਣੀ ਹੈ। ਤੇ ਪ੍ਰੈਂਕ ਹੁਣ ਆਪਦੇ ਹਬੀ ਨਾਲ ਹੀ ਕਰੇਂਗੇ, ਹੋਰ ਕੋਈ ਹੈਗਾ ਤੁਹਾਡੇ ਕੋਲ? ਕੋਈ ਮੰਮੀ ਤੇਰੀ, ਸੱਸ ਤੇਰੀ, ਚਾਚੀ ਸੱਸ, ਮਾਸੀ ਸੱਸ, ਕੋਈ ਹੋਰ ਹੈਗਾ ਤੇਰੇ ਕੋਲ? ਤੇਰਾ ਹਬੀ ਹੈ ਨਾ, ਤੇ ਪ੍ਰੈਂਕ ਤੂੰ ਉਸੇ ਨਾਲ ਹੀ ਕਰੇਂਗੀ ਜਾਂ ਫਿਰ ਗੁਆਂਢੀਆਂ ਨਾਲ ਜਾ ਕੇ ਕਰੇਂਗੀ? ਗੁਆਂਢੀਆਂ ਦੇ ਬੰਦੇ ਨਾਲ ਜਾ ਕੇ ਕਰੇਂਗੀ ਪ੍ਰੈਂਕ ਹੈਂ ਤੂੰ? ਅਖੇ ਕਿਹਦੇ ਨਾਲ? ਹਬੀ ਨਾਲ। ਹਬੀ ਦੇ ਨਾਂ ਤੋਂ ਨਾਸਾਂ ਵੇਖ ਇਹਨੇ ਕਿਵੇਂ ਫੁਲਾਈਆਂ।
ਮਸਤੀ ਕੀਤੀ ਜਾਵੇ, ਥੋੜਾ ਜਿਹਾ ਪ੍ਰੈਂਕ ਕੀਤਾ ਜਾਵੇ ਤੇ ਬਟ ਮੈਨੂੰ ਰਿਐਕਸ਼ਨ ਨਹੀਂ ਪਤਾ, ਬਟ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਉਹ ਫਿਕਰ ਕਰਨਗੇ, ਚਾਹੇ ਮੈਨੂੰ ਚੁੱਪ ਕਰਾਉਣਗੇ, ਚਾਹੇ ਉਹ ਪੁੱਛਣਗੇ ਵੀ ਕੀ ਹੋਇਆ, ਠੀਕ ਹੈ।
ਅਖੇ ਪ੍ਰੈਂਕ ਤਾਂ ਮੈਂ ਕਰਨ ਲੱਗੀ ਹਾਂ, ਪਰ ਮੈਨੂੰ ਰਿਐਕਸ਼ਨ ਨਹੀਂ ਪਤਾ ਕਿਹੋ ਜਿਹਾ ਹੋਊਗਾ। ਨਾ ਜੇ ਪ੍ਰੈਂਕ ਕਰਨ ਤੋਂ ਪਹਿਲਾਂ ਹੀ ਆਪਾਂ ਨੂੰ ਰਿਐਕਸ਼ਨ ਪਤਾ ਲੱਗ ਜਾਏ, ਫਿਰ ਪ੍ਰੈਂਕ ਕਾਹਦਾ ਹੋਇਆ? ਪ੍ਰੈਂਕ ਦਾ ਮਤਲਬ ਇਹੀ ਹੁੰਦਾ ਨਾ, ਅਗਲੇ ਨਾਲ ਆਪਾਂ ਪ੍ਰੈਂਕ ਕਰਾਂਗੇ, ਨਾ ਤਾਂ ਅਗਲੇ ਦਾ ਮੂੰਹ ਦੇਖਾਂਗੇ, ਨਾਲੇ ਆਪਾਂ ਨੂੰ ਪਤਾ ਲੱਗੂਗਾ ਕਿਵੇਂ ਉਹ ਰਿਐਕਸ਼ਨ ਕਰਦਾ ਤੇ ਉਹਦੇ ਉਸ ਰਿਐਕਸ਼ਨ ਨਾਲ ਆਪਣੇ ਰਿਐਕਸ਼ਨ ਕਿੱਦਾਂ ਦੇ ਨਿਕਲਦੇ ਆ। ਇਹੀ ਹੋ ਗਿਆ ਪ੍ਰੈਂਕ ਦਾ ਮਤਲਬ। ਆਖੇ ਮੈਨੂੰ ਰਿਐਕਸ਼ਨ ਨਹੀਂ ਪਤਾ ਵੀ ਕਿੱਦਾਂ ਦਾ ਹੋਊਗਾ, ਪਰ ਮੈਂ ਪ੍ਰੈਂਕ ਜ਼ਰੂਰ ਕਰਨ ਲੱਗੀ ਹਾਂ।
ਫਾਈਨਲੀ ਮੈਂ ਜਾਂਦੀ ਹਾਂ ਅੰਦਰ ਤੇ ਬਾਕੀ ਉਹਨਾਂ ਨੂੰ ਆਪਾਂ ਪਤਾ ਨਹੀਂ ਲੱਗਣ ਦੇਣਾ ਕਿ ਵਲੌਗ ਮੈਂ ਬਣਾ ਰਹੀ ਹਾਂ, ਠੀਕ ਹੈ।
ਕੋਈ ਨਾ, ਦੇਖ ਲੈਂਦੇ ਆ ਵੀ ਪਤਾ ਲੱਗਦਾ ਉਹਨੂੰ ਕਿ ਨਹੀਂ ਲੱਗਦਾ ਵੀ ਤੂੰ ਵਲੌਗ ਬਣਾ ਰਹੀ ਹੈ ਜਾਂ ਨਹੀਂ ਬਣਾ ਰਹੀ। ਪਹਿਲੀ ਗੱਲ ਤਾਂ ਉਹਨੂੰ ਵੀ ਪਤਾ ਹੋਊਗਾ ਵੀ ਪ੍ਰੈਂਕ ਕਰਨ ਲੱਗੀ ਹੈ ਤੂੰ। ਚੱਲ ਜੇ ਨਹੀਂ ਵੀ ਪਤਾ, ਫਿਰ ਵੀ ਦੇਖ ਲੈਂਦੇ ਆ ਵੀ ਇਹਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ।
ਬਾਕੀ ਮੈਨੂੰ ਇਸ ਟਾਈਮ ਰੈਸਟ ਦੀ ਲੋੜ ਆ, ਬਹੁਤ ਜ਼ਿਆਦਾ ਠੰਡ ਸੀ, ਟ੍ਰੈਫਿਕ ਸੀ ਰਸਤੇ ਦੇ ਵਿੱਚ, ਜਿਹਦੇ ਕਰਕੇ ਨਾ ਆਪਣਾ ਭੁੱਖ ਵੀ ਬਹੁਤ ਲੱਗੀ ਹੈ, ਹਾਲੇ ਰੋਟੀ ਪਾਣੀ ਦਾ ਵੀ ਕਰਨਾ, ਆਟਾ ਵਗੈਰਾ।
ਹੈਂ, ਟ੍ਰੈਫਿਕ ਕਰਕੇ ਇਹਨੂੰ ਭੁੱਖ ਲੱਗੀ ਆਈ?
ਟ੍ਰੈਫਿਕ ਕਰਕੇ ਜੇ ਸਿਰ ਦੁਖਦਾ ਵੀ ਹਾਰਨ ਵੱਜੀ ਜਾਂਦੇ ਟ੍ਰੈਫਿਕ ਦੇ ਵਿੱਚ, ਉਹਦੇ ਕਰਕੇ ਸਿਰ ਦੁਖਣ ਲੱਗ ਜਾਂਦਾ, ਕਿੰਨਾ ਟਾਈਮ ਖੜ੍ਹਨਾ ਪੈਂਦਾ ਵਾ, ਥਕਾਵਟ ਹੋ ਜਾਂਦੀ ਹੈ। ਪਰ ਟ੍ਰੈਫਿਕ ਦੇ ਨਾਲ ਭੁੱਖ ਲੱਗਣਾ, ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਵੀ ਟ੍ਰੈਫਿਕ ਦੇ ਨਾਲ ਵੀ ਭੁੱਖ ਲੱਗਦੀ ਹੈ। ਤੇ ਜੇ ਤੈਨੂੰ ਇੰਨੀ ਰੈਸਟ ਦੀ ਲੋੜ ਆ, ਪ੍ਰੈਂਕ ਰਹਿਣ ਦੇ ਕਰਨ ਨੂੰ। ਆ ਵਲੌਗ ਵੀ, ਮੈਂ ਤਾਂ ਕਹਿੰਦੀ ਹਾਂ ਵਲੌਗ ਰਹਿਣ ਦੇ ਨਾ ਬਣਾਉਣ ਨੂੰ, ਰੈਸਟ ਕਰ ਜਾ ਕੇ। ਵਲੌਗ ਕਾਹਦੇ ਵਾਸਤੇ ਬਣਾਉਣੀ ਆ? ਆਖੇ ਮੈਨੂੰ ਰੈਸਟ ਦੀ ਲੋੜ ਆ। ਨਹੀਂ, ਆਹ ਕੀ ਹੈ? ਹੱਸ ਲੈਂਦੀ ਆ, ਮੂੰਹ ਤੇ ਉਂਗਲ ਰੱਖ ਲੈਂਦੀ ਆ, ਫੇਰ ਚੁੱਪ ਕਰ ਜਾਂਦੀ ਆ, ਹੱਸ ਲੈਂਦੀ ਆ, ਮੂੰਹ ਤੇ ਉਂਗਲ ਰੱਖ ਲੈਂਦੀ ਆ, ਫੇਰ ਚੁੱਪ ਕਰ ਜਾਂਦੀ ਆ। ਇਹ ਕੀ ਹੈ? ਨਹੀਂ, ਇਹ ਕੀ ਚੱਲੀ ਕੀ ਜਾਂਦਾ ਇੱਥੇ? ਆਹ ਚੀਜ਼ ਪ੍ਰੈਂਕ ਆ? ਇਹਨੂੰ ਪ੍ਰੈਂਕ ਕਹਿੰਦੀ ਸੀ ਤੂੰ ਵੀ ਆਹ ਪ੍ਰੈਂਕ ਕਰੂੰਗੀ ਮੈਂ, ਵੀ ਉਹਦੇ ਕੋਲ ਬਹਿ ਕੇ ਹੱਸੂੰਗੀ, ਮੂੰਹ ਤੇ ਉਂਗਲ ਰੱਖੂੰਗੀ, ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ, ਉਹਦੇ ਨਾਲ ਮੈਂ ਪ੍ਰੈਂਕ ਕਰੂੰਗੀ, ਇਹ ਵੀ ਵੇਖ ਤੈਨੂੰ ਪਤਾ ਲੱਗਾ ਮੈਂ ਹੱਸੀ ਸੀਗੀ। ਇਹ ਪ੍ਰੈਂਕ ਆ? ਜਿਹੜੇ ਹਿਸਾਬ ਨਾਲ ਇਹ ਪ੍ਰੈਂਕ ਕਰੀ ਜਾਂਦੀ ਹੈ ਨਾ ਰੋਣ ਦਾ, ਵੀ ਰੋਂਦੀ ਵੀ ਹੈ ਵਿੱਚ, ਹੱਸੀ ਜਾਂਦੀ ਹੈ ਵਿੱਚ, ਕੈਮਰਾ ਸੈੱਟ ਕਰੀ ਜਾਂਦੀ ਹੈ, ਸਹੀ ਹੈ ਕਿ ਨਹੀਂ ਸਹੀ। ਜੇ ਉਹਨੂੰ ਨਾ ਵੀ ਪਤਾ ਹੋਇਆ ਤਾਂ ਵੀ ਪਤਾ ਲੱਗ ਗਿਆ ਨਾ ਵੀ ਹਾਂ, ਇਹ ਪ੍ਰੈਂਕ ਕਰੀ ਜਾਂਦੀ ਹੈ, ਵਲੌਗ ਬਣਾਈ ਜਾਂਦੀ ਹੈ। ਜਿਵੇਂ ਇਹ ਰੋਂਦੀ ਆ, ਮੈਨੂੰ ਲੱਗਦਾ ਇਹ ਟੱਟੀ ਵਾਲਾ ਜ਼ੋਰ ਪਿਆ, ਪਰ ਟੱਟੀ ਬਾਹਰ ਨਿਕਲਦੀ ਨਹੀਂ ਪਈ ਇਹਦੀ। ਰੋਂਦੀ ਆ ਕਿ ਜ਼ੋਰ ਲਾਈ ਜਾਂਦੀ ਆ ਭੈਣੇ? ਜੇ ਰੋਣ ਵਾਲਾ ਪ੍ਰੈਂਕ ਕਰਨਾ ਵੀ ਹੈ ਤਾਂ ਚੱਜ ਨਾਲ ਕਰ, ਆਹ ਕੋਈ ਪ੍ਰੈਂਕ ਹੁੰਦਾ ਵਾ? ਜਿਵੇਂ ਊਂ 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 ਕਰੀ ਜਾਂਦੀ ਹੈ ਨਾ, ਐਂ ਲੱਗਦਾ ਜਿਵੇਂ ਫਲੱਸ਼ 'ਚ ਬੈਠੀ ਜ਼ੋਰ ਲਾਈ ਜਾਂਦੀ ਹੋਵੇ।
ਕੀ ਹੋਇਆ ਬਿੱਟੂ?
ਉੱਠ ਖੜਿਆ ਝੁੱਡੂ। ਕੀ ਹੋਇਆ ਪੁੱਤ? ਤੇਰੇ ਪੁੱਤ ਦੀ ਟੱਟੀ ਨੀ ਨਿਕਲਦੀ, ਲਾ ਜ਼ੋਰ ਤੇ ਕੱਢ ਉਹਦੀ ਟੱਟੀ ਭਰਾਵਾ। ਉਹਦੀ ਟੱਟੀ ਨਹੀਂ ਨਿਕਲਦੀ ਪਈ, ਤਾਂ ਹੀ ਤਾਂ ਜ਼ੋਰ ਲਾਈ ਜਾਂਦੀ ਇੱਥੇ ਬੈਠੀ।
ਕੀ ਹੋਇਆ? ਗੱਲ ਦੱਸੋ, ਕੀ ਹੋਇਆ? ਕੀ ਹੋਇਆ?
ਨਹੀਂ, ਤੁਹਾਨੂੰ ਕੀ ਲੱਗਦਾ ਇੱਥੇ ਹਰਮਨ ਨੂੰ ਪਤਾ ਨਾ ਲੱਗਾ ਹੋਊਗਾ ਵੀ ਵਲੌਗ ਬਣੀ ਜਾਂਦਾ, ਪ੍ਰੈਂਕ ਹੋਈ ਜਾਂਦਾ ਵਾ? ਚੱਲ ਉਹਨੂੰ ਪ੍ਰੈਂਕ ਦਾ ਨਹੀਂ ਪਤਾ, ਉਹਨੂੰ ਇਹ ਨਾ ਪਤਾ ਹੋਊਗਾ ਵੀ ਵਲੌਗ ਬਣੀ ਜਾਂਦਾ। ਵੀ ਉਹ ਬੈਠਾ ਪੁੱਛੀ ਜਾਂਦਾ ਝੁੱਡੂ ਵੀ ਕੀ ਹੋਇਆ ਪੁੱਤ, ਤੇ ਇਹ ਮਾਂ ਦੀ ਧੀ ਰੋਈ ਜਾਂਦੀ, ਨਾਲੇ ਕੈਮਰਾ ਠੀਕ ਕਰੀ ਜਾਂਦੀ ਹੈ। ਉਹ ਅੰਨ੍ਹਾ ਵਾ ਜਾਂ ਤੁਸੀਂ ਲੋਕਾਂ ਨੂੰ ਅੰਨ੍ਹਾ ਬਣਾਇਆ ਵਾ ਵੀ ਹਾਂ ਲੋਕੀ ਤਾਂ ਅੰਨ੍ਹੇ ਹੈਗੇ, ਉਹਨਾਂ ਨੂੰ ਕਿਹੜਾ ਪਤਾ ਲੱਗਣਾ, ਕੁਛ ਵੀ ਕਰੀ ਚੱਲੋ। ਤੇ ਆ ਝੁੱਡੂ ਜੇ ਨੂੰ ਜਦੋਂ ਊਂ ਊਂ ਕਰਨ ਲੱਗ ਗਈ, ਜ਼ੋਰ ਲਾਉਣ ਲੱਗ ਗਈ, ਉਦੋਂ ਇਹਨੂੰ ਪਤਾ ਲੱਗ ਗਿਆ ਮੇਰੇ ਕੋਲ ਬੈਠੀ ਹੈ। ਘੰਟਾ ਹੋ ਗਿਆ ਪਹਿਲਾਂ ਬੈਠੀ ਲੱਛਣ ਕਰੀ ਜਾਂਦੀ ਇਹਦੇ ਕੋਲ, ਉਦੋਂ ਨਹੀਂ ਇਹਨੂੰ ਪਤਾ ਲੱਗਾ ਵੀ ਹਾਂ ਇਹ ਕੋਲ ਆ ਕੇ ਬੈਠ ਗਈ ਮੇਰੇ।
ਦੱਸੋ ਕੀ ਹੋਇਆ? ਇੱਧਰ ਦੇਖੋ।
ਦੱਸੋ ਕੀ ਹੋਇਆ, ਇੱਧਰ ਦੇਖੋ। ਆ ਦੱਸੋ ਵੀ ਕੀ ਹੋਇਆ? ਪੈਰ ਧੋ ਕੇ ਪੀ ਲੈ ਪਹਿਲਾਂ ਤੇ ਫੇਰ ਦੱਸੂਗੀ ਕੀ ਹੋਇਆ। ਵੱਟ ਕੇ ਚਪੇੜ ਮਾਰ ਕੰਨ ਦੀ ਜੜ ਥੱਲੇ ਇਹਦੇ, ਪਤਾ ਲੱਗ ਜੂਗਾ ਇਹਨੂੰ ਵੀ ਕੀ ਹੋਇਆ ਕੀ ਨਹੀਂ, ਨਾ ਤੈਨੂੰ ਨਾਲੇ ਉਹਨੂੰ। ਮਿੰਨਤਾਂ ਕਰੀ ਜਾਂਦਾ ਉਹਦੀਆਂ। ਉਹ ਜਿਹੜੀ ਇਹਦੀ ਕਾਲ ਰਿਕਾਰਡਿੰਗ ਪਾਈ ਹੈ ਹਨਾ ਰਿੰਪਲ ਵੀਰੇ ਨੇ, ਉਹਦੇ 'ਚ ਤਾਂ ਆਪਦੇ ਆਪ ਨੂੰ ਸ਼ੇਰ ਦੱਸਦਾ ਵੀ ਮੈਂ ਐਂ ਕਰੂੰਗਾ, ਮੈਂ ਜਿਉਂ ਕਰੂੰਗਾ। ਇਹਦੇ ਸਾਹਮਣੇ ਬਿੱਗੀ ਬਿੱਲੀ ਬਣਿਆ ਫਿਰਦਾ ਹੁਣ, ਇਹਦੀ ਆਵਾਜ਼ ਨਹੀਂ ਨਿਕਲਦੀ ਗੀ।
ਕਿੰਨੇ ਗਿਆ? ਕਿੰਨੇ ਗਿਆ ਬੋਲੋ।
ਬਾਹਰ।
ਹੂੰ?
ਬਾਹਰ।
ਬਾਹਰ ਕਿੰਨੇ ਗਏ?
ਬਾਹਰ ਇਹਨੂੰ ਕਿਸੇ ਨੇ ਕੁਛ ਕਿਹਾ? ਇਹਨੂੰ ਕਿਸੇ ਮੁੰਡੇ ਨੇ ਕੁਛ ਕਿਹਾ? ਇਹ ਤਾਂ ਹੋ ਹੀ ਨਹੀਂ ਸਕਦਾ। ਮੈਥੋਂ ਲਿਖਵਾ ਲਓ ਜੇ ਇਹ ਹੋ ਗਿਆ ਤਾਂ। ਇਹ ਮੁੰਡਿਆਂ ਨੂੰ ਛੇੜ ਸਕਦੀ ਹੈ, ਇਹ ਮੁੰਡਿਆਂ ਨੂੰ ਕੁਛ ਵੀ ਕਹਿ ਸਕਦੀ ਹੈ, ਪਰ ਮੁੰਡਿਆਂ ਨੂੰ ਛੇੜ ਜਾਣਾ ਇਹ ਤਾਂ ਹੋ ਹੀ ਨਹੀਂ ਸਕਦਾ। ਮੁੰਡਿਆਂ ਦੀ ਬਜਾਏ ਇਹ ਮੁੰਡਿਆਂ ਨੂੰ ਛੇੜਦੀ ਹੈ ਵੀ ਮੁੰਡੇ ਨੂੰ ਆ ਕੇ ਛੇੜਨ, ਉਹਦੀ ਬਜਾਏ ਇਹ ਜਾ ਜਾ ਕੇ ਮੁੰਡਿਆਂ ਨੂੰ ਛੇੜਦੀ ਹੈ, ਮੁੰਡਿਆਂ ਨੂੰ ਫਸਾਉਂਦੀ ਹੈ। ਆਖੇ ਬਾਹਰ ਮੈਨੂੰ ਮੁੰਡੇ ਨੇ ਛੇੜਤਾ, ਬਾਹਰ ਮੁੰਡੇ ਨੇ ਐਂ ਕਹਿ ਤਾ। ਮੈਥੋਂ ਲਿਖਾ ਲਓ ਵੀ ਜੇ ਕੋਈ ਮੁੰਡਾ ਇਹਨੂੰ ਛੇੜ ਜੂਗਾ ਤਾਂ। ਇਹ ਤਾਂ ਆਪ ਪੰਗੇ ਲੈਂਦੀ ਹੈ ਅਗਲੇ ਨਾਲ ਜਾ ਕੇ।
ਕੌਣ ਸੀ? ਕੌਣ ਸੀ?
ਪਤਾ ਨਹੀਂ ਕੌਣ ਸੀ।
ਹੈਂ?
ਪਤਾ ਨਹੀਂ।
ਚਲਿਏ?
ਹਾਂ।
ਚੱਲੀਏ ਚੱਲੀਏ ਨੂੰ ਤਾਂ ਐਂ ਕਹਿੰਦੇ ਜਿਵੇਂ ਬਹੁਤ ਵੱਡਾ ਬਾਡੀ ਬਿਲਡਰ ਹੁੰਦਾ ਇਹ, ਤੇ ਇੱਕ ਮੁੱਕੇ ਨਾਲ ਹੀ ਬੰਦੇ ਨੂੰ ਸੱਟ ਦੂਗਾ ਥੱਲੇ। ਚੱਲੀਏ। ਇਹਦੇ ਸਾਹਮਣੇ ਤਾਂ ਤੇਰੀ ਆਵਾਜ਼ ਨਹੀਂ ਨਿਕਲਦੀ ਗੀ ਤੇ ਉਹ ਪਤੰਦਰਾਂ ਸਾਹਮਣੇ ਜਾ ਕੇ ਤੇ ਬੋਲ ਪਏਗਾ ਉੱਥੇ ਤੂੰ? ਉੱਥੇ ਹੱਥ ਜੋੜ ਕੇ ਬਾਈ ਜੀ ਬਾਈ ਜੀ ਕਰਦਾ ਫਿਰੇਂਗਾ, ਬਾਈ ਜੀ ਐਂ ਕਾਹਤੋਂ ਕੀਤਾ, ਬਾਈ ਜੀ ਤੁਸੀਂ ਕਿਉਂ ਇਹਨੂੰ ਕੁਛ ਕਿਹਾ, ਬਾਈ ਜੀ ਇਹ ਵੋ। ਆਵਾਜ਼ ਨਹੀਂ ਨਿਕਲਣੀ ਤੇਰੀ ਉੱਥੇ। ਆਖੇ ਚੱਲੀਏ। ਆ ਕਾਲ ਰਿਕਾਰਡਿੰਗਾਂ ਤੇ ਸ਼ੇਰ ਬਣਨ ਜੋਗਾ ਤੂੰ, ਵੈਸੇ ਹੈ ਨਹੀਂ ਕੁਛ ਵੀ।
ਉਹਦੇ ਲੱਗੇ। So guys, finally this my first acting.
English ਦਾ ਤੂੰ ਬੇੜਾ ਬਹਾਉਂਦੀ ਬਹਾਉਂਦੀ ਸੀ, ਨਾਲ ਪ੍ਰੈਂਕ ਦਾ ਵੀ ਬਹਾਤਾ। ਪ੍ਰੈਂਕ ਪਤਾ ਹੀ ਨਹੀਂ ਲੱਗਾ ਕਦੋਂ ਸ਼ੁਰੂ ਹੋਇਆ ਤੇ ਕਦੋਂ ਖਤਮ ਵੀ ਹੋ ਗਿਆ। ਪ੍ਰੈਂਕ ਦੀ ਐਂਡਿੰਗ ਤਾਂ ਅਸੀਂ ਵੇਖੀ ਨਹੀਂ ਵੀ ਕੀ ਹੋਇਆ ਪ੍ਰੈਂਕ ਦੇ ਐਂਡ ਵਿੱਚ, ਕੀ ਨਹੀਂ ਹੋਇਆ। ਤੇ ਇੰਗਲਿਸ਼ ਵੇਖੋ, "This is my first acting." First acting? ਇਹ ਤੇਰੀ ਪਹਿਲੀ ਐਕਟਿੰਗ ਸੀਗੀ? ਤੂੰ ਜਦੋਂ ਦਾ ਵਲੌਗਿੰਗ ਸ਼ੁਰੂ ਕੀਤੀ ਉਦੋਂ ਦੀ ਐਕਟਿੰਗ ਹੀ ਕਰਦੀ ਆਈ ਆ ਕਿ "This is my first acting." ਬਹਾ ਦਿਆ ਕਰ ਹਰੇਕ ਚੀਜ਼ ਦਾ ਬੇੜਾ, ਚੰਗਾ।
ਅੱਛਾ ਜੀ।
ਤੈਨੂੰ ਲੱਗਦਾ ਕਿ ਮੈਂ ਏਦਾਂ ਲੋਕਾਂ ਤੋਂ ਸੁਣ ਕੇ ਆ ਜਾਊਂਗੀ?
ਏਦਾਂ ਨਹੀਂ।
ਇਹ ਲੋਕਾਂ ਤੋਂ ਸੁਣ ਕੇ ਨਹੀਂ ਆਉਂਦੀ, ਇਹ ਲੋਕਾਂ ਨੂੰ ਛੇੜ ਕੇ ਆਉਂਦੀ ਹੈ, ਉਹਨਾਂ ਨਾਲ ਪੰਗੇ ਲੈ ਕੇ ਆਉਂਦੀ ਹੈ। ਸੁਣ ਨਹੀਂ ਸਕਦੀ ਲੋਕਾਂ ਤੋਂ, ਲੋਕਾਂ ਨੂੰ, ਮੁੰਡਿਆਂ ਨੂੰ ਛੇੜ ਜ਼ਰੂਰ ਸਕਦੀ ਹੈ, ਮੁੰਡਿਆਂ ਨੂੰ ਫਸਾ ਸਕਦੀ ਹੈ, ਉਹਨਾਂ ਤੋਂ ਪੈਸੇ ਖਾ ਸਕਦੀ ਹੈ ਇਹ।
ਬਾਕੀ ਆਪਾਂ ਕਿਵੇਂ ਕਮਰੇ 'ਚ ਖਿਲਾਰੇ ਪਾਏ ਹੋਏ ਆ, ਚੱਕੋ।
ਚੱਕੋ, ਅੱਜ ਤੁਸੀਂ ਚੱਕੋਗੇ? ਨੋ ਨੈਵਰ।
ਯਾਰ ਉੱਤੇ ਆਉਣੇ ਕੱਪੜੇ ਲਾ।
ਹਰਮਨ ਨੇ ਕੁਛ ਕਿਹਾ ਅੱਗੋਂ? ਕੱਲੀ ਲੱਗੀ ਪਈ ਐ। ਆਖੇ ਨੋ ਨੈਵਰ। ਉਹਨੇ ਕੁਛ ਕਿਹਾ? ਨੋ ਨੈਵਰ। ਦੋ ਅੰਗਰੇਜ਼ੀ ਦੇ ਵਰਡ ਕੀ ਆ ਜਾਂਦੇ, ਉਹ ਸਾਨੂੰ ਘਸੀਟੀ ਜਾਊਗੀ, ਘਸੀਟੀ ਜਾਊਗੀ ਹਰੇਕ ਵਲੌਗ 'ਚ। ਨੋ ਨੈਵਰ। ਕੈਮਰੇ 'ਚ ਖਲਾਰਾ ਕੀ ਪਾਇਆ ਜੀ ਤੁਸੀਂ ਚੱਕੋਗੇ? ਨੋ ਨੈਵਰ। ਉਹਨੇ ਤਾਂ ਅੱਗੋਂ ਕੁਛ ਕਿਹਾ ਹੀ ਨਹੀਂ, ਜਵਾਬ ਹੀ ਨਹੀਂ ਦਿੱਤਾ। ਨੋ ਨੈਵਰ।
ਬਾਕੀ ਮੈਂ ਨਹੀਂ ਰੋਂਦੀ ਰੁੰਦੀ, ਆਪਾਂ ਬਾਹਰ ਹੀ ਨਿਬੇੜਿਆ ਹੀ ਤੇ ਹੁੰਦਾ। ਆਪਾਂ ਕਦੇ ਘਰੇ ਨਹੀਂ ਦੱਸਿਆ ਹੋਇਆ ਵੀ ਇਹ ਰੌਲਾ ਪਿਆ, ਚਾਹੇ ਆਪਣੀ ਲੜਾਈ ਪਈ, ਚਾਹੇ ਇਦਾਂ ਉਦਾਂ।
ਤੂੰ ਪਿਛਲੇ ਜਨਮ 'ਚ ਪੱਕਾ ਕੁੱਤੀ ਹੋਏਂਗੀ, ਕਿਉਂਕਿ ਕੰਮ ਤੇਰੇ ਹੁਣ ਵੀ ਕੁੱਤਿਆਂ ਵਾਲੀ ਆ ਤੇ ਜੀਭ ਵੀ ਕੁੱਤਿਆਂ ਵਾਂਗੂ ਪੂਰੀ ਕੱਢਦੀ ਆ ਤੂੰ। ਆਖੇ ਘਰੇ ਨਹੀਂ ਮੈਂ ਦੱਸਦੀ ਹੁੰਦੀ, ਮੈਂ ਤਾਂ ਬਾਹਰ ਹੀ ਨਿਬੇੜ ਆਉਂਦੀ ਹੁੰਦੀ ਆ। ਹਾਂ, ਤੂੰ ਤਾਂ ਬਾਹਰ ਹੀ ਨਿਬੇੜ ਕੇ ਆਉਣਾ, ਬਾਹਰ ਪੱਪੀਆਂ ਛੱਪੀਆਂ ਦੇ ਆਉਂਦੀ ਹੋਏਂਗੀ। ਆ ਲੈ ਇੱਕ ਪੱਪੀ ਕਰ ਲਾ, ਦੋ ਪੱਪੀਆਂ ਕਰ ਲਾ ਤੇ ਇੱਥੇ ਹੀ ਗੱਲ ਨਿਬੇੜ ਲੈਂਦੇ ਆਪਾਂ ਆਪਦੀ। ਇਹੀ ਕੁਛ ਕਰਦੇ ਹੋਂਗੇ, ਤਾਂ ਹੀ ਤਾਂ ਘਰੇ ਨਹੀਂ ਗੱਲ ਦੱਸਦੀ ਗੀ, ਬਾਹਰ ਹੀ ਨਿਬੇੜ ਆਉਂਦੀ ਆ ਪੱਪੀਆਂ ਛੱਪੀਆਂ ਕਰਕੇ।
ਸੋ ਗਾਇਜ਼, ਯਹਾਂ ਪਰ ਹਮ ਸੌਕਸ ਡਲਵਾ ਰਹੇ हैं ਔਰ ਨਾ ਸਾਰਾ ਖਲਾਰਾ, ਉਹ ਕੱਪੜੇ ਸਾਰੇ ਉਧਰਲੇ ਹਜੇ ਗਿੱਲੇ ਆ।
ਹਰਮਨ, ਦਾਲ ਤਾਂ ਪਤਾ ਹੀ ਹੈ ਵੀ ਥੱਲੇ ਲੱਗ ਜਾਂਦੀ ਹੁੰਦੀ ਹੈ, ਦਾਲ ਨੇ ਤਾਂ ਥੱਲੇ ਲੱਗਣਾ, ਪਰ ਦਾਲ ਵੀ ਇੰਨੀ ਥੱਲੇ ਨਹੀਂ ਲੱਗਦੀ ਜਿੰਨੀ ਤੂੰ ਥੱਲੇ ਲੱਗਾ ਵਾ। ਜਿੰਨੀ ਨਹੀਂ, ਜਿੰਨਾ ਜਿੰਨਾ ਤੂੰ ਥੱਲੇ ਲੱਗਾ ਵਾ ਨਾ, ਉਨੀ ਦਾਲ ਨਹੀਂ ਥੱਲੇ ਲੱਗਦੀ ਗੀ। ਉਹਦੇ ਜਰਾਬਾਂ ਪਾਈ ਨੇ, ਚੱਲ ਹੋਰ ਕਿਸੇ ਦੇ ਤਾਂ ਮੰਨਿਆ ਤੂੰ ਕਿਸੇ ਹੋਰ ਦੇ ਪਾ ਦੇਂਗਾ ਜਰਾਬਾਂ, ਪਰ ਮੁਸ਼ਕੀ ਦੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਉਹਦੇ ਨਾਲ ਰਹੀ ਕਿਵੇਂ ਜਾਂਦਾ, ਤੈਨੂੰ ਮੁਸ਼ਕ ਨਹੀਂ ਆਉਂਦਾ ਉਹਦੇ 'ਚ? ਫੋਨ 'ਤੇ ਤਾਂ ਬੜੀਆਂ ਵੱਡੀਆਂ ਗੱਲਾਂ ਛੱਡਦਾ ਸੀਗਾ, ਮੈਂ ਇਹਦੇ ਨਾਲ ਐਂ ਕਰਨਾ, ਇਹ ਹਵਾ 'ਚ ਉੱਡਦੀ ਉੱਡਦੀ ਫਿਰਦੀ, ਇਹਨੂੰ ਮੈਂ ਹੋਰ ਉਡਾ ਕੇ ਥੱਲੇ ਸਿੱਟੂੰਗਾ, ਮੈਂ ਐਂ ਕਰੂੰਗਾ, ਮੈਂ ਜਿਉਂ ਕਰੂੰਗਾ। ਗੱਲਾਂ ਧਰੀਆਂ ਦੀਆਂ ਧਰੀਆਂ ਹੀ ਰਹਿ ਗਈਆਂ ਸਾਰੀਆਂ ਬਸ।
ਸੋ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਜੀ ਸਬਜ਼ੀ ਲੈਣ।
ਸਬਜ਼ੀ ਲੈਣ? ਅੱਜ ਫੇਰ ਸਬਜ਼ੀ ਲੈਣ? ਨਹੀਂ, ਸਬਜ਼ੀ ਰੋਜ਼ ਸਬਜ਼ੀ ਮੂੰਹ ਚੱਕ ਲੈਂਦੀ, ਲੈਣ ਜਾ ਵੜਦੀ ਆ। ਕੁਛ ਬਣਾਉਂਦੀ ਤਾਂ ਹੈ ਨਹੀਂ ਗੀ ਤੂੰ, ਰੋਟੀ ਤੂੰ ਨਹੀਂ ਬਣਾਉਂਦੀ ਗੀ, ਸਬਜ਼ੀ ਤੈਨੂੰ ਬਣਾਉਣੀ ਨਹੀਂ ਆਉਂਦੀ, ਚੱਕ ਲਿਆਉਂਦੀ ਝੋਲਾ ਭਰ ਕੇ। ਇੱਕ ਦੋ ਬਣਾਉਣੀਆਂ ਆਉਂਦੀਆਂ, ਬਾਅਦ ਚ ਪਰੌਂਠੇ ਲਾਹੁਣ ਲੱਗ ਜਾਂਦੀਆਂ ਮੂਲੀ ਵਾਲੇ। ਲੈਣ ਚੱਲੇ ਅਸੀਂ ਸਬਜ਼ੀ।
ਦੇਖ ਸਕਦੇ ਹੋ, ਬਾਕੀ ਇਧਰ ਮੈਗੀ ਬਣਾਉਣ ਦੀ ਤਿਆਰੀ ਹੋ ਰਹੀ ਆ।
ਮੈਗੀ? ਅੱਛਾ, ਸਬਜ਼ੀ ਲੈਣ ਤਾਂ ਗਈ ਸੀ, ਸਬਜ਼ੀ ਲੈਣ ਦੇ ਬਹਾਨੇ ਮੈਗੀ ਚੱਕ ਲਈ, ਹੁਣ ਮੈਗੀ ਬਣਾਏਂਗੀ। ਠੀਕ ਹੈ, ਰੋਟੀ ਪਾਣੀ ਔਖਾ ਲੱਗਦਾ ਨਾ, ਮੈਗੀ ਸੌਖੀ ਲੱਗਦੀ ਹੈ ਬਣਾਉਣੀ। ਚਲੋ ਠੀਕ ਹੈ, ਮੈਗੀ ਬਣਾਓ। ਕਿ ਸਬਜ਼ੀਆਂ ਲੈ ਕੇ ਆਈ ਆ? ਕਿਉਂਕਿ ਦਿਖਾਈਆਂ ਤਾਂ ਨਹੀਂ ਤੂੰ ਸਬਜ਼ੀਆਂ ਲਿਆਈ ਆ। ਜੇ ਸਬਜ਼ੀ ਲਿਆਈ ਹੁੰਦੀ ਫਿਰ ਰੋਟੀ ਪਾਣੀ ਬਣਾਉਣਾ ਸੀਗਾ, ਮੈਗੀ ਥੋੜ੍ਹਾ ਬਣਾਉਣੀ ਸੀਗੀ। ਚੱਲ ਜੇ ਸਬਜ਼ੀ ਲੈ ਕੇ ਵੀ ਆਈ ਆ, ਤੂੰ ਕਿਹੜਾ ਦਾਲ ਸਬਜ਼ੀ ਬਣਾਉਣੀ ਆ? ਲਿਆ ਕੇ ਸਾੜ ਕੇ ਸੱਟ ਦਿੰਨੀ ਆ, ਬਣਾਉਂਦੀ ਤਾਂ ਹੈ ਨਹੀਂ ਕੁਛ ਵੀ।
ਇਦਾਂ ਹੀ ਵਾਸ਼ ਕਰ ਲੈਂਦੇ ਆ ਵੀ ਬਾਅਦ 'ਚ ਧੋਣਾ ਨਾ ਪਵੇ। ਮੈਗੀ ਬਸ ਬਣਾ ਕੇ, ਸਾਗ ਹੈਗਾ ਤੇ ਰੋਟੀ ਬਣਾਉਣੀ ਹੈ ਨਾਲ ਬਸ।
ਨਹੀਂ, ਜਾਂ ਸਾਗ ਹੈਗਾ, ਤੁਸੀਂ ਰੋਟੀ ਬਣਾ ਲਓ ਜਾਂ ਫਿਰ ਇਕੱਲੀ ਮੈਗੀ ਖਾ ਲਓ। ਆਖਿਰ ਰੋਟੀ ਵੀ ਬਣਾਉਣੀ ਹੈ ਜੇ ਨਾਲ। ਇੰਨਾ ਕੁਛ ਖਾ ਲਓਗੇ ਤੁਸੀਂ? ਇੰਨਾ ਕੁਛ ਪਚ ਜਾਂਦਾ? ਕੱਲ੍ਹ ਵੀ ਜਿਹੜੀ ਮੈਂ ਇਹਦੇ 'ਤੇ ਵੀਡੀਓ ਪਾਈ, ਉਹਦੇ 'ਚ ਪਹਿਲਾਂ ਇਹਨੇ ਚੌਲ ਖਾਧੇ, ਆਹ ਦਿਨ ਦੀਆਂ ਦੋ ਪਈਆਂ ਰੋਟੀਆਂ ਖਾਧੀਆਂ, ਫਿਰ ਇਹਨੇ ਚੌਲ ਖਾਧੇ, ਫਿਰ ਇਹਨੇ ਮੂੰਗਫਲੀ ਤੇ ਗੱਚਕ ਖਾਧੀ, ਫਿਰ ਇਹਨੇ ਕੀ ਖਾਧਾ? ਫਿਰ ਰੋਟੀ ਖਾਧੀ।
ਫੇਰ ਰੋਟੀ ਖਾਧੀ ਇਹਨੇ। ਇੰਨਾ ਕੁਛ ਕਿਵੇਂ ਖਾ ਲੈਨੀ ਹੈ ਤੂੰ? ਢਿੱਡ ਹੈ ਕਿ ਟੋਆ ਤੇਰਾ?
ਬਸ।
ਆਹੋ ਡੰਗਰੇ ਸੁੱਡਲੇ। ਸਰ੍ਹੋਂ ਦਾ ਤੇਲ ਪਾਇਆ, ਚਾਹੇ ਰਿਫਾਈਨਡ ਹੋਵੇ ਨਾ, ਫਿਰ ਵੀ ਆਪਾਂ ਕਹਿ ਦਿੰਦੇ ਹਾਂ ਵੀ ਨਾਲ ਦੀ ਨਾਲ ਵਿੱਚ ਤੜਕਾ ਸੱਟਦਾ, ਪਰ ਉਹਦੇ 'ਚ ਵੀ ਨਹੀਂ ਪਾਉਂਦੇ ਆਪਾਂ। ਅਤੇ ਇਹ ਤਾਂ ਸਰ੍ਹੋਂ ਦਾ ਤੇਲ ਸੀ, ਜਿੰਨਾ ਚਿਰ ਸਰ੍ਹੋਂ ਦਾ ਤੇਲ ਕਲਕਦਾ ਨਹੀਂ, ਗਰਮ ਨਹੀਂ ਹੁੰਦਾ ਚੰਗੀ ਤਰ੍ਹਾਂ, ਉਹਨਾਂ ਵਿੱਚ ਆਪਾਂ ਓਨਾ ਚਿਰ ਤੜਕਾ ਨਹੀਂ ਪਾਉਂਦੇ ਵਿੱਚ। ਇਹਨੇ ਸਰ੍ਹੋਂ ਦਾ ਤੇਲ ਮਗਰੋਂ ਪਾਇਆ, ਪਹਿਲਾਂ ਵਿੱਚ ਤੜਕਾ ਪਾ ਤਾ। ਥੋੜ੍ਹਾ ਬਹੁਤ ਗਰਮ ਤਾਂ ਹੋ ਲੈਣ ਦੇ। ਜੇ ਕੜਾਹੀ ਗਰਮ ਹੋ ਗਈ, ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਤੇਲ ਵੀ ਗਰਮ ਹੋ ਗਿਆ। ਤੇਲ ਨੂੰ ਗਰਮ ਹੋ ਲੈਣ ਦੇ ਭੋਰਾ, ਫਿਰ ਵਿੱਚ ਪਾ ਦੀ ਤੜਕਾ। ਕਿੰਨੀ ਅੱਗ ਲੱਗੀ, ਛੇਤੀ ਛੇਤੀ ਮੈਗੀ ਬਣਾਵਾਂ ਤੇ ਖਾਵਾਂ।
ਮਸਾਲੇ। ਜ਼ੀਰਾ ਹਜੇ ਨਾ ਪਾਇਓ, ਜ਼ੀਰਾ ਪਹਿਲਾਂ ਪਾਉਣਾ ਸੀ, ਹੁਣ ਨਹੀਂ। ਉਹਦੇ ਵਿੱਚ ਨਾ ਇੱਕ ਜ਼ੀਰੇ ਉਹਦੀ ਸੈਟਿੰਗ ਕਰਨ ਵਾਲੀ ਹੁੰਦੀ ਹੈ, ਉਹਦੇ ਵਿੱਚ ਸਾਰਾ ਲੂਣ ਹੈ। ਮੈਂ ਸੈਟਿੰਗ।
ਲਓ ਜੀ, ਕੜਾਹੀ ਗਰਮ ਹੋ ਗਈ, ਤੇਲ ਤਾਂ ਗਰਮ ਹੋਇਆ ਹੀ ਨਹੀਂ ਗਾ ਵਿੱਚ ਸੈੱਟ ਤਾਂ ਤੜਕਾ ਪਾਤਾ ਵਿੱਚ, ਵਿੱਚ ਮਸਾਲੇ ਪਾਤੇ, ਮੈਗੀ ਵਾਲਾ ਮਸਾਲਾ ਵਿੱਚ ਲੂਣ ਮਿਰਚ ਜਿਹੜਾ ਅਲੱਗ ਪਾਇਆ ਉਹ ਪਾਤਾ, ਉੱਤੋਂ ਦੀ ਉਹ ਝੁੱਡੂ ਜੀਰਾ ਸਿੱਟੀ ਜਾਂਦਾ। ਤੈਨੂੰ ਹਜੇ ਤੱਕ ਤੜਕਾ ਲਾਉਣ ਦਾ ਵੱਲ ਨਹੀਂ ਆਇਆ ਮੁਸ਼ਕੀ ਤੈਨੂੰ? 2 ਮਹੀਨੇ ਹੋ ਚੱਲੇ ਆ, ਤੈਨੂੰ ਤੜਕਾ ਲਾਉਣ ਦਾ ਵੱਲ ਨਹੀਂ ਆਇਆ ਗਾ ਹਜੇ ਤੱਕ ਵੀ ਕਿਵੇਂ ਤੜਕਾ ਲਾਈਦਾ, ਕਿਵੇਂ ਨਹੀਂ ਲਾਈਦਾ। ਸਾਰਾ ਕੁਛ ਵਿੱਚ ਇਕੱਠਾ ਸੱਟ, ਐਂ ਕਰ ਨਾ, ਇਕੱਲਾ ਤੜਕਾ ਕਾਹਤੋਂ, ਮੈਗੀ ਵੀ ਵਿੱਚ ਹੀ ਸੱਟ ਦਿੰਦੀ, ਤੇਲ ਦੇ ਵਿੱਚ ਹੀ ਬਣ ਜਾਣੀ ਸੀਗੀ ਮੈਗੀ।
ਵਾਓ। ਸੋ ਇਸ ਤੋਂ ਬਾਅਦ ਬਣਾਉਂਗੀ ਰੋਟੀ, ਮਿਲਦੇ ਤੁਹਾਨੂੰ।
ਰੋਟੀ, ਹਜੇ ਰੋਟੀ ਦੀ ਕਸਰ ਆ? ਮੈਗੀ ਬਣਾ ਲਈ ਆ, ਮੈਗੀ ਦੇ ਨਾਲ ਚਾਹ ਬਣਾ ਲਈ ਹੈ ਤੁਸੀਂ, ਹਜੇ ਰੋਟੀ ਦੀ ਕਸਰ ਆ? ਜਿਹੜਾ ਕਹਿੰਦੀ ਸੀ ਨਾ ਸਾਗ ਪਿਆ, ਸਾਗ ਦੇ ਵਿੱਚ ਰਲਾ ਲਓ ਮੈਗੀ, ਰੋਟੀ ਦੀ ਲੋੜ ਹੀ ਨਹੀਂ ਪੈਣੀ, ਸਾਗ ਮੈਗੀ ਇਕੱਠੇ ਖਾ ਲਓ ਦੋਨੇ। ਹਜੇ ਰੋਟੀ ਬਣਾਉਣੀ ਹੈ ਇਹਨੇ। ਤੇ ਹਾਂਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।